ਹਲਕਾ ਕੇਂਦਰੀ ਅਧੀਨ ਆਉਂਦੀ ਵਾਰਡ ਨੰਬਰ ਤਿਹੱਤਰ ਵਿਖੇ ਕਾਉਂਸਲਰ ਕੁਲਦੀਪ ਸਿੰਘ ਦੀ ਅਗਵਾਈ ਵਿੱਚ ਮੀਟਿੰਗ ਦਾ ਆਯੋਜਨ ਕੀਤਾ ਗਿਆ। ਮੀਟਿੰਗ ਵਿੱਚ ਉਚੇਚੇ ਤੌਰ ਤੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਸ਼ਿਰਕਤ ਕੀਤੀ ਅਤੇ ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਨਾਲ ਹੀ ਉਹਨਾਂ ਨੇ ਕਿਹਾ ਕਿ ਕਾਂਗਰਸ ਦੀ ਸਰਕਾਰ ਵੇਲੇ ਵਾਰਡ ਨੰਬਰ ਤਿਹੱਤਰ ਦੇ ਲੋਕਾਂ ਨੂੰ ਕੋਈ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਿਆ ਸੀ। ਸੋ ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਕਿ ਦੋ ਹਜ਼ਾਰ ਸਤਾਈ ਵਿੱਚ ਕਾਂਗਰਸ ਹੀ ਆਪਣੀ ਸਰਕਾਰ ਬਣਾਵੇਗੀ, ਜਿਸ ਨਾਲ ਇਲਾਕੇ ਦੀਆਂ ਸਾਰੀਆਂ ਮੁਸ਼ਕਿਲਾਂ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣਗੀਆਂ। ਇਸ ਮੌਕੇ ਕਾਉਂਸਲਰ ਵਿਕਾਸ ਸੋਨੀ, ਪਰਮਜੀਤ ਚੋਪੜਾ, ਸੱਤੀ ਪਹਿਲਵਾਨ, ਬਿੱਲਾ ਪਹਿਲਵਾਨ, ਰਵੀ ਕੁਮਾਰ ਸਮੇਤ ਇਲਾਕਾ ਨਿਵਾਸੀ ਹਾਜ਼ਰ ਸਨ।
ਸੰਨੀ ਆ ਜੇ। ਮੇਰੀਆਂ ਮਾਤਾਵਾਂ ਦਾ, ਮੇਰੀਆਂ ਭੈਣਾਂ ਦਾ, ਸ਼ੈਂਟੀ ਮੇਰਾ ਵੀਰ ਅੱਗੇ ਆ ਜਾਏ।
ਵਾਰਡ ਨੰਬਰ ਤਿਹੱਤਰ ਤੋਂ ਮੈਂ ਵਾਰਡ ਦਾ ਕਾਉਂਸਲਰ ਕੁਲਦੀਪ ਸਿੰਘ ਬੋਲਦਾ ਜੀ। ਆਪਣੀਆਂ ਮੁਸ਼ਕਲਾਂ ਇਹ ਭੈਣਾਂ ਦੀਆਂ ਵੀ ਜਿਵੇਂ ਸਾਡਾ ਇਲਾਕਾ ਜੀ ਵੇ ਬਾਬਾ ਜੀਵਨ ਸਿੰਘ ਕਲੋਨੀ ਹੈ, ਇਹਦੇ ਭੈਣਾਂ ਦੀ ਨਾ ਕਿਸੇ ਦੀ ਪੈਨਸ਼ਨ ਆਉਂਦੀ ਆ, ਨਾ ਕਿਸੇ ਦਾ ਗਲੀ ਦਾ ਬੱਲਾ ਸਾਫ਼ ਹੁੰਦਾ ਜੀ। ਅੱਜ ਅਸੀਂ ਬ- ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ ਜੀ ਨੂੰ ਸੱਦ ਕੇ ਸਾਰੀਆਂ ਮੁਸ਼ਕਲਾਂ ਦੱਸੀਆਂ, ਉਹਨਾਂ ਨੇ ਕਹਿੰਦੇ ਕੋਈ ਨਹੀਂ, ਹੱਲ ਹੋ ਜਾਊਗਾ ਜੀ।
ਅੱਜ ਸੋਨੀ ਸਾਹਿਬ ਇੱਥੇ ਆਏ ਨੇ, ਉਹਨਾਂ ਗਾੜੀ ਅ, ਲੋਕਾਂ ਨੇ, ਆਮ ਆਵਾਮ ਨੇ ਰੋ ਕੇ ਆਪਣੇ ਹਾਲ ਦੱਸੇ ਆ ਕਿ ਪਿਛਲੇ ਕੁਛ ਚਾਰ ਸਾਲਾਂ ਤੋਂ ਬਹੁਤ ਦੁਖੀ ਆ। ਕੁਝ ਬਜ਼ੁਰਗ ਮਾਤਾਵਾਂ ਜਿਨ੍ਹਾਂ ਦੀਆਂ ਪੈਨਸ਼ਨਾਂ, ਜੋ ਕਿ ਦਵਾਈ ਬੂਟੀ ਉਹਨਾਂ ਦੀ ਪੈਨਸ਼ਨਾਂ ਤੋਂ ਚੱਲਦੀ ਸੀ, ਉਹ ਦਵਾਈ ਤੋਂ ਵੀ ਔਖੇ ਨੇ। ਉਹਨਾਂ ਦੀਆਂ ਪੈਨਸ਼ਨਾਂ ਇੱਕ ਇੱਕ ਮਹੀਨਾ ਥੱਲੇ ਨੱਪ ਕੇ ਰੱਖੀਆਂ ਹੋਈਆਂ ਆ ਤੇ ਹੁਣ ਸਾਨੂੰ ਪੂਰਾ ਭਰੋਸਾ ਦੇ ਕੇ ਗਏ ਨੇ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦਾ ਝੰਡਾ ਗੱਡਿਆ ਜਾਵੇਗਾ।